ਕੀ ਨਾਮ ਆ ਤੁਹਾਡਾ ਜੀ?
ਨਾਜ਼ਰ ਸਿੰਘ ਜੀ।
ਹਾਂ, ਇਹ ਨਾਲ ਖੇਤ ਤੁਹਾਡਾ?
ਹਾਂ ਜੀ।
ਕਿਹੜਾ ਪਿੰਡ ਆ ਤੁਹਾਡਾ?
ਪੜੋਖੇ ਜੀ।
ਅੱਛਾ, ਮੈਨੂੰ ਦੱਸੋ ਕਿੱਥੇ ਖੜੇ ਹੋ ਤੇ ਮੁਸੀਬਤ ਕੀ ਆ, ਤੁਹਾਨੂੰ ਕੀ ਸਮੱਸਿਆ ਆਉਂਦੀ ਆ?
ਮੁਸੀਬਤ ਸਾਨੂੰ ਬਹੁਤ ਹੈ ਜੀ, ਸਾਡੀ ਵਿੱਘਾ ਵਿੱਘਾ ਤਾਂ ਫਸਲ ਮਰ ਜਾਂਦੀ ਹੈ।
ਹਾਂ
ਸਾਨੂੰ ਕੁੱਤਾ ਚੰਬੜ ਜੇ ਤਾਂ ਸਾਨੂੰ ਇੱਥੇ ਕੀ ਪਤਾ ਵੀ ਹਲਕਾ ਹੈ ਕਿ ਦੂਆ ਹੈ।
ਹਾਂ
ਉੱਧਰ ਸਾਡੀ ਸਿੱਧਾਂ ਦੀ ਜਗ੍ਹਾ ਹੈ, ਉੱਥੇ ਤੱਕ ਬੁਰਾ ਹਾਲ ਹੋਇਆ ਪਿਆ ਹੈ। ਇਹ ਸਾਨੂੰ ਬਹੁਤ ਪਰੇਸ਼ਾਨੀ ਹੈ ਜੀ ਇਸ ਚੀਜ਼ ਦੀ।
ਹਾਂ, ਜਿਵੇਂ ਉਰੇ ਅੱਗ ਉੱਗ ਨਹੀਂ ਲਾ ਸਕਦੇ, ਅੱਗ ਲਾਉਂਦੇ ਨਾ ਗੰਦਾ ਧੂੰਆਂ ਤੁਹਾਨੂੰ ਵੀ ਚੜਦਾ ਹੋਊ।
ਉਹ ਸਾਨੂੰ ਚੜ੍ਹਦਾ ਵੀ, ਬਿਮਾਰ ਹੁੰਦੇ ਨੇ ਬੰਦੇ।
ਹਾਂ,
ਹੁਣ ਅਸੀਂ ਤਾਂ ਖੜਦੇ ਨਹੀਂ, ਕੱਖ ਵੱਢਦੇ ਹਾਂ, ਭੱਜ ਜਾਂਦੇ ਉਹਦੀ, ਹੋਰ ਕੀ ਕਰੀਏ।
ਇਹਨਾਂ ਨੂੰ ਕਹਿੰਦੇ ਨਹੀਂ ਤੁਸੀਂ?
ਕੋਈ ਨੂੰ ਬਥੇਰਾ ਕਹੀਦਾ, ਇਹ ਹੁਣ 6 ਤਰੀਕ ਨੂੰ ਬੰਦ ਕਰਤਾ ਸੀ, ਹੁਣ ਮਹੀਨਾ ਵਾਸਤੇ ਫੇਰ ਦੇਤਾ।
ਹਾਂ, ਅਸਲ ਤੁਹਾਨੂੰ ਕਿੰਨਾ ਕੁ ਨੁਕਸਾਨ ਹੁੰਦਾ ਫਸਲ ਦਾ, ਕਿਵੇਂ ਨੁਕਸਾਨ ਹੁੰਦਾ?
ਨੁਕਸਾਨ ਸਾਡਾ ਜੀ ਧੁਰ ਦੀ 3 ਕਿੱਲਿਆਂ ਦੀ ਵਾਹੀ, ਵਿੱਘਾ ਵਿੱਘਾ ਲਾ ਲਓ ਵੀ ਤੁਸੀਂ, 3 ਕਿੱਲਿਆਂ ਦੀ ਵਾਹੀ ਹੈ, 3 ਵਿੱਘੇ ਸਾਡੀ ਫਸਲ ਨਹੀਂ ਹੁੰਦੀ।
ਅੱਛਾ,
ਹਾਂ, ਬਾਕੀ ਉਹ ਕੁੱਤੇ ਸਾਰੀ ਜੀ ਵੜ ਕੇ ਮਿੱਧੀ ਜਾਂਦੇ ਨੇ ਫਸਲ।
ਕੀ ਮੰਗ ਕੀ ਕਰਦੇ?
ਕੋਈ ਕੱਲਾ ਸਾਨੂੰ ਤਾਂ ਐਂ ਜੀ ਇਹ ਬੰਦ ਹੋਵੇ, ਪਰ ਸਾਨੂੰ ਤਾਂ ਫਾਇਦਾ ਹੋਊਗਾ, ਨਹੀਂ ਸਾਡਾ ਕੋਈ ਫਾਇਦਾ ਨਹੀਂ ਹੋ ਰਿਹਾ ਇੱਥੇ ਜੀ।
ਮੰਗ? ਠੀਕ ਹੈ।
ਉਹਦੇ ਮੈਡਮ ਵੀ ਆਈ ਸੀ ਦਿੱਲੀ ਵਾਲੀ, ਤੇ ਉਹ ਵੀ ਦੇਖ ਕੇ ਗਏ ਨੇ।
ਹਾਂ ਹਾਂ,
ਉਹਦੇ ਵੀ ਉਸ ਟਾਈਮ ਮੈਂ ਉਰੀ ਤੀ।
ਠੀਕ ਹੈ ਜੀ,
ਹਾਂ, ਜਿੱਦੇ ਜੁਰਮਾਨਾ ਕਰਿਆ ਇਹਨਾਂ ਨੂੰ।
ਠੀਕ ਹੈ ਜੀ।
ਹਾਲਾਤ ਤੁਹਾਡੇ ਸਾਹਮਣੇ ਨੇ ਜੀ, ਕਿੱਡੇ ਮਾੜੇ ਹਾਲਾਤ ਨੇ। ਪਹਿਲਾਂ ਸੰਗਰੂਰ ਦੇ ਵਿੱਚ ਕਿੱਡਾ ਵੱਡੇ ਸਾਰੇ ਸ਼ਹਿਰ ਦੇ ਵਿੱਚ ਕੂੜੇ ਦੇ ਡੰਪ ਲੱਗੇ ਹੋਏ ਨੇ। ਲੋਕਾਂ ਨੇ ਮਿਊਨਿਸਪਲ ਕਾਫੀ 5-6 ਸਾਲਾਂ ਤੋਂ ਬਾਅਦ ਸਾਡੇ ਵਰਗੇ ਲੋਕਾਂ ਨੂੰ ਮਿਊਨਿਸਪਲ ਕੌਂਸਲਰ ਚੁਣਿਆ ਸੀਗਾ ਵੀ ਸ਼ਹਿਰ ਦੇ ਲਈ ਕੁਛ ਨਾ ਕੁਛ ਇਹ ਕਰ ਸਕਣਗੇ, ਪਰ ਅਸੀਂ ਲੋਕ ਵੀ ਮਜਬੂਰ ਹੋ ਗਏ। ਅੱਜ ਸਾਰਾ ਸ਼ਹਿਰ ਮਤਲਬ ਕਿ ਚਿਕਨਗੁਨੀਆ ਦੀ ਬਿਮਾਰੀ ਨਾਲ ਪ੍ਰਭਾਵਿਤ ਹੈ। ਸਾਨੂੰ ਲੋਕ ਪੁੱਛਦੇ ਨੇ ਵੀ ਤੁਸੀਂ ਇਸ ਮੁੱਦੇ ਤੇ ਬੋਲਦੇ ਕਿਉਂ ਨਹੀਂ, ਸਵਾਲ ਕਿਉਂ ਨਹੀਂ ਚੱਕਦੇ? ਤਾਂ ਆਹ ਤੁਸੀਂ ਦੇਖੋ ਜਿੱਥੇ ਕੂੜਾ ਸਿੱਟਿਆ ਜਾ ਰਿਹਾ, ਕਿਸ ਤਰੀਕੇ ਨਾਲ ਸਾਰੇ ਜੋ NGT ਦੇ ਕਾਨੂੰਨ ਨੇ, NGT ਦੇ ਕਾਨੂੰਨਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ। ਕੋਈ ਸਮਾਂ ਹੁੰਦਾ ਸੀ ਜਦੋਂ 4-5 ਸਾਲ ਪਹਿਲਾਂ ਤੱਕ ਵੀ ਅਸੀਂ ਦੇਖਿਆ ਹੈਗਾ, ਜਦੋਂ DC ਕੋਲ ਜਾਂਦੇ ਸੀਗੇ ਜਾਂ ਕਿਸੇ ਵੱਡੇ ਅਫਸਰ ਕੋਲ ਜਾਂਦੇ ਸੀ, ਸਮੱਸਿਆ ਦੀ ਇੱਕ ਉਮੀਦ ਹੁੰਦੀ ਸੀ ਵੀ ਹੱਲ ਹੋ ਜਾਊਗੀ। ਹੁਣ ਇਹਨਾਂ ਦੇ ਮਿਲ ਕੇ ਕੋਈ ਧਿਆਨ ਹੀ ਨਹੀਂ ਹੈ ਗੱਲਾਂ ਮਗਰ, ਚਾਹੇ DC ਕੋਲ ਵਗ ਜਾਓ ਜਾਂ ਹੋਰ ਕਿਸੇ ਵੱਡੇ ਅਫਸਰ ਕੋਲ ਵਗ ਜਾਓ। ਜਦੋਂ ਤੱਕ ਮੈਂ ਕਹਿੰਦਾ ਪੂਰੇ ਮਿਊਨਿਸਪਲ ਕਮੇਟੀ ਦਾ ਜੋ ਅੱਜ ਜੋ ਮਿਊਨਿਸਪਲ ਕਮੇਟੀ ਦਾ EO ਹੈ, ਚੰਡੀਗੜ੍ਹ ਦਾ ਰਹਿਣ ਵਾਲਾ ਹੈਗਾ, ਸੰਗਰੂਰ ਦੇ ਵਿੱਚ ਚਾਰਜ ਹੈ ਉਹਦੇ ਕੋਲੇ, ਭਵਾਨੀਗੜ੍ਹ ਦਾ ਚਾਰਜ ਹੈ, ਨਾਲ ਦੇਵੀਗੜ੍ਹ ਦਾ ਚਾਰਜ ਹੈ। ਜੇ ਇੱਕ ਫਿਕਸ ਪੱਕੇ ਤੌਰ ਤੇ ਡਿਊਟੀ ਇੱਕ EO ਦੀ ਨਹੀਂ ਹੋਊਗੀ ਤਾਂ ਉਹ ਕੀ ਜਵਾਬਦੇਹੀ ਉਹਦੀ ਹੋਊਗੀ? ਅੱਜ ਸਾਰਾ ਸ਼ਹਿਰ ਇਸ ਗੱਲ ਦੇ ਵਿੱਚ ਤਰਾਹ ਤਰਾਹ ਕਰ ਰਿਹਾ। ਬੜੀ ਵੱਡੀ ਜ਼ਿੰਮੇਵਾਰੀ ਸੰਗਰੂਰ ਅੱਜ ਜੋ ਸਰਕਾਰ ਦੇ ਜੋ ਨੁਮਾਇੰਦੇ ਨੇ ਸੰਗਰੂਰ ਦੇ, MLA Sangrur ਹੈ, ਸਿੱਧੇ ਤੌਰ ਤੇ ਉਹ ਜ਼ਿੰਮੇਵਾਰ ਹੈ, ਮਿਊਨਿਸਪੈਲਿਟੀ ਜ਼ਿੰਮੇਵਾਰ ਹੈ, ਹੈਲਥ ਡਿਪਾਰਟਮੈਂਟ ਜ਼ਿੰਮੇਵਾਰ ਹੈ, ਹਸਪੀਟਲਾਂ ਦੇ ਬਾਹਰ ਕਿੱਡੇ ਵੱਡੇ ਕੂੜੇ ਦੇ ਡੰਪ ਲੱਗੇ ਹੋਏ ਨੇ, ਸਾਰੀਆਂ ਗੱਲਾਂ ਦੇ ਸਿੱਧੇ ਤੌਰ ਤੇ ਸਰਕਾਰ ਜ਼ਿੰਮੇਵਾਰ ਹੈ।
ਇਹ ਹੈ ਜੀ ਸੰਗਰੂਰ ਦੀ, ਜਿਹਨੂੰ ਸੈਨੀਟਰੀ ਲੈਂਡਫਿਲ ਕਹਿੰਦੇ ਆ, ਜਿੱਥੇ ਸੰਗਰੂਰ ਦਾ ਜਿਹੜਾ ਸੋਲਿਡ ਵੇਸਟ ਹੈ ਉਹਨੂੰ ਆਪਾਂ ਡਿਸਪੋਜ਼ ਆਫ ਕਰਨਾ ਹੈ। ਔਰ ਤੁਸੀਂ ਇਹ ਦੇਖ ਸਕਦੇ ਹੋ, ਇੱਥੇ ਅੱਗ ਵੀ ਲੱਗੀ ਹੋਈ ਹੈ, ਇੱਥੇ ਪਾਣੀ ਵੀ ਖੜਾ ਹੈ ਔਰ ਇੱਥੇ ਕੋਈ ਫੈਂਸਿੰਗ ਨਹੀਂ ਹੈ, ਕੋਈ ਪੱਕੀ ਰੋਡ ਨਹੀਂ ਹੈ। ਜਿਹੜਾ ਕੂੜਾ ਹੈ ਉਹ ਅਨਸੈਗਰੀਗੇਟਡ ਫਾਰਮ ਦੇ ਵਿੱਚ ਪਿਆ ਹੈ। ਜੋ ਵੀ ਇਨਵਾਇਰਨਮੈਂਟ ਪ੍ਰੋਟੈਕਸ਼ਨ ਐਕਟ ਦੇ ਤਹਿਤ municipal solid waste management rule ਬਣੇ ਨੇ, ਉਹ ਸਾਰਿਆਂ ਦੀ ਉਲੰਘਣਾ ਜਿਹੜੀ ਹੈ ਉਹ ਇੱਥੇ ਹੋ ਰਹੀ ਹੈ।
ਕੀ ਕਹਿਣਾ ਚਾਹੁੰਦੇ ਹੋ? ਕੰਪਲੇਂਟ ਤੁਸੀਂ ਕੀਤੀ ਆ ਤੇ ਉਸ ਤੋਂ ਬਾਅਦ ਐਕਸ਼ਨ ਕੀ ਹੋਇਆ? ਨੋਟਿਸ ਦੇ ਬਾਰੇ ਜਾਣਕਾਰੀ ਦਿਓ।
ਦੇਖੋ, ਕੰਪਲੇਂਟ ਤਾਂ ਅਸੀਂ ਬਹੁਤ ਫਾਰਮੈਟ ਤੇ ਕੀਤੀ ਹੈ ਜੀ। ਜਿਹੜਾ ਸਵੱਛ ਭਾਰਤ ਦਾ ਪੈਸਾ ਆ ਰਿਹਾ, ਉਹ ਖੁਰਦ-ਪੁਰਦ ਹੋ ਰਿਹਾ, ਉਹਦੀ ਅਸੀਂ ਦਿੱਲੀ ਕੰਪਲੇਂਟ ਕੀਤੀ ਹੋਈ ਹੈ। PMO 'ਚ ਵੀ ਅਸੀਂ ਕੰਪਲੇਂਟ ਕੀਤੀ ਹੋਈ ਹੈ। ਕਿਉਂ ਜੋ ਪਿਛਲੇ ਕਾਫੀ ਸਮੇਂ ਤੋਂ ਇਹ ਰੌਲਾ ਚੱਲ ਰਿਹਾ ਸੀ, ਤਾਂ ਸਾਨੂੰ ਪਿੱਛੇ ਜੇ ਇੱਕ ਨੋਟਿਸ ਮਿਲਿਆ ਹੈ ਜਿਹਦੇ ਵਿੱਚ ਮਿਊਨਿਸਪਲ ਕੌਂਸਲ ਨੂੰ 84 ਲੱਖ ਰੁਪਏ ਦਾ ਜੁਰਮਾਨਾ ਲਗਾਇਆ ਗਿਆ, ਜਿਹੜੇ ਦਾ ਕਾਰਨ ਇਹ ਹੈ ਕਿ ਉਹਨਾਂ ਨੇ ਜਿਹੜਾ ਮਿਊਨਿਸਪਲ ਸੋਲਿਡ ਵੇਸਟ ਮੈਨੇਜਮੈਂਟ ਦੇ ਰੂਲਸ ਆ, ਉਹਨਾਂ ਦੀ ਵਾਇਲੇਸ਼ਨ ਕੀਤੀ ਹੈ। ਜਿਹੜਾ ਇਹ ਨੋਟਿਸ ਹੈ, ਇਹ ਦੱਸਦਾ ਹੈ ਕਿ ਜਿਹੜੀ ਇਹਨਾਂ ਦੀ ਲੈਂਡਫਿਲ ਹੈ, ਜਿਹੜੀ ਦੀ ਅਸੀਂ ਇਹ ਗੱਲ ਕਰਦੇ ਹਾਂ, ਜਿੱਥੇ ਹੋਣਾ ਕੀ ਚਾਹੀਦਾ, ਸੈਗਰੀਗੇਟਡ ਫਾਰਮ ਦੇ ਵਿੱਚ ਹੋਣਾ ਚਾਹੀਦਾ, ਉਹ ਕਹਿੰਦੇ ਸੈਗਰੀਗੇਟਡ ਨਹੀਂ ਹੈ। ਉਹ ਕਹਿੰਦੇ ਜੀ ਇੱਥੇ ਜਿਹੜੀ ਫੈਂਸਿੰਗ ਹੈ ਜਾਂ ਕੰਧ ਹੋਣੀ ਚਾਹੀਦੀ ਹੈ, ਅੰਦਰ ਇੰਟਰਨਲ ਰੋਡ ਪੱਕੀਆਂ ਹੋਣੀਆਂ ਚਾਹੀਦੀਆਂ, ਉਹ ਕਹਿੰਦੇ ਹੈ ਨਹੀਂ। ਇੱਥੇ ਪੀਣ ਦੇ ਲਈ ਜਿਹੜੀ ਸਭ ਤੋਂ ਇੰਪੋਰਟੈਂਟ ਹੈ, ਇੱਥੇ ਉਹ ਕੰਮ ਕਰ ਰਿਹਾ, ਮੈਂ ਆਪਣੀ ਗੱਲ ਕਰਤੀ, ਸਾਨੂੰ 15 ਮਿੰਟ ਹੋਏ ਨੇ ਖੜਿਆਂ ਨੂੰ। ਉੱਥੇ ਜਿਹੜਾ ਕੰਮ ਕਰ ਰਿਹਾ, ਉਹਦੇ ਲਈ ਪੀਣ ਦੇ ਪਾਣੀ ਦੀ ਕੋਈ ਵਿਵਸਥਾ ਹੋਣੀ ਚਾਹੀਦੀ ਹੈ। ਲੀਗਲੀ ਹੈ ਕਿ ਪਾਣੀ ਉਹਨਾਂ ਦੇ ਪੀਣ ਲਈ, ਨਹਾਉਣ ਦੇ ਲਈ ਤੇ ਧੋਣ ਦੇ ਲਈ ਪਾਣੀ ਦੀ ਵਿਵਸਥਾ ਹੋਣੀ ਚਾਹੀਦੀ ਹੈ। ਉਹ ਇੱਥੇ ਤੁਸੀਂ ਦੇਖ ਸਕਦੇ ਹੋ ਕੁਝ ਨਹੀਂ ਹੈ। ਤਾਂ ਜਿੰਨੇ ਵੀ ਇਹਦੇ ਬਾਰੇ ਰੂਲਸ ਰੈਗੂਲੇਸ਼ਨ ਬਣੇ ਹੋਏ ਨੇ, ਸਭ ਦੀ ਵਾਇਲੇਸ਼ਨ ਹੈ। ਜਿਹੜੇ ਜੁਰਮਾਨੇ ਦੀ ਅਸੀਂ ਗੱਲ ਕਰਦੇ ਆ, ਜੁਰਮਾਨਾ ਬੜਾ ਇੰਟਰਸਟਿੰਗ ਪਾਰਟ ਹੈ। ਉਹ ਕਹਿੰਦੇ ਜੀ ਜੁਰਮਾਨਾ ਲਗਾ ਦਿਓ ਮਿਊਨਿਸਪਲ ਕੌਂਸਲ ਨੂੰ। ਜੁਰਮਾਨਾ ਕੌਣ ਪੇ ਕਰੂਗਾ ਜੀ? ਕਿਸੇ EO ਦੀ ਜੇਬ ਚੋਂ ਜਾਊਗਾ ਜੀ, ਜਾਂ ਜਿਹੜੇ ਅਫਸਰ ਨੇ ਕੁਤਾਹੀ ਕੀਤੀ ਉਹਦੀ ਜੇਬ ਚੋਂ ਜਾਊਗਾ? ਜੁਰਮਾਨਾ ਜਿਹਨੇ ਕੰਪਲੇਂਟ ਕੀਤੀ ਹੈ, ਕਹਿੰਦੇ ਤੂੰ ਹੀ ਜੁਰਮਾਨਾ ਭਰ। ਕਾਰਨ ਕੀ? ਲੋਕਾਂ ਦੀ ਕੰਪਲੇਂਟ ਹੈ ਜਾਂ ਲੋਕਾਂ ਦੇ ਲਈ ਇਹ ਕੰਮ ਹੋ ਰਿਹਾ, ਤੁਹਾਡੀ ਜੇਬ 'ਚ ਜਿਹੜਾ ਟੈਕਸ ਜਾਊਗਾ ਉਹਦੇ ਵਿੱਚੋਂ ਫੇਰ ਟੈਕਸ ਤੋਂ ਜੁਰਮਾਨਾ ਭਰ ਦੇ, ਹਾਂ, ਮਤਲਬ ਸਾਡਾ ਪੈਸਾ ਹੀ ਜਿਹੜਾ ਹੈ ਉਹ ਜੁਰਮਾਨੇ ਦੀ ਤਰ੍ਹਾਂ ਹੋ ਜਾਊਗਾ, ਡਿਪੋਜ਼ਿਟ ਹੋ ਜਾਊਗਾ।
ਇੱਕ ਇੱਕ ਖਜ਼ਾਨੇ ਚੋਂ ਦੂਜੇ ਖਜ਼ਾਨੇ 'ਚ ਜਾ ਰਿਹਾ।
ਜਦ ਕਿ ਹੋਣਾ ਕੀ ਚਾਹੀਦਾ ਹੈ ਕਿ ਜਿਹੜੇ ਅਫਸਰਾਂ ਦੀ ਇਹ ਨਲਾਇਕੀ ਹੈ ਜਾਂ ਜਿਨ੍ਹਾਂ ਦੀ ਇਹ ਮਿਸਮੈਨੇਜਮੈਂਟ ਹੈ, ਉਹਨਾਂ ਤੇ ਪਰਚੇ ਹੋਣ। ਮੈਂ ਤੁਹਾਨੂੰ ਧਾਰਾ ਵੀ ਦੱਸੀ ਹੈ, 199 ਹੈ, 201 ਹੈ, 271, 272 ਹੈ ਜਿਹੜੀ BNSS ਦੀ, ਇਹ ਸਾਰੀਆਂ ਇਹ ਤੇ ਲਾਗੂ ਹੁੰਦੀਆਂ। ਪਰ ਇਹ ਲੋਕ ਜਿਹੜੇ ਨੇ, ਕਿਉਂ ਜੋ ਇਹਨਾਂ ਨੂੰ ਪਤਾ ਹੈ ਵੀ ਜਦੋਂ ਅਸੀਂ ਸਰਕਾਰੀ ਆਫੀਸਰ ਤੇ ਕੋਈ ਐਕਸ਼ਨ ਲਵਾਂਗੇ, ਉਹਨਾਂ ਨੂੰ ਵਕੀਲ ਵੀ ਫ੍ਰੀ ਦਾ ਮਿਲਣਾ, ਸਭ ਕੁਝ ਫ੍ਰੀ ਦਾ ਮਿਲਣਾ, ਸਾਨੂੰ ਆਪਣੀ ਜਿਹੜੀ ਟਾਈਮ ਤੇ ਐਨਰਜੀ ਲਗਾਉਣੀ ਪੈਣੀ ਹੈ।